ਜ਼ੁਕਾਮ, ਗਲੇ ਅਤੇ ਹੋਰ ਚਮੜੀ ਦੇ ਰੋਗਾਂ ਦੇ ਮਰੀਜ਼ਾਂ ਦੀ ਸੰਖਿਆ ਹਸਪਤਾਲਾਂ ਦੇ ਵਿੱਚ ਵੱਧ ਰਹੀ ਹੈ। ਇਸ ਨੂੰ ਲੈ ਕੇ ਇਹ ਤਸਵੀਰਾਂ ਤੁਹਾਨੂੰ ਸਰਕਾਰੀ ਹਸਪਤਾਲ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਲਾਈਨ ਲੱਗੀ ਹੋਈ ਹੈ, ਮਰੀਜ਼ ਆਪਣਾ ਇਲਾਜ ਕਰਵਾਉਣ ਦੇ ਲਈ ਪਹੁੰਚ ਰਹੇ ਨੇ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਇਸ ਵੇਲੇ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਹੋਏ ਨੇ ਸਰਕਾਰੀ ਹਸਪਤਾਲਾਂ ਦੇ। ਤਾਂ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਪਹਾੜਾਂ 'ਚ ਬਰਫ਼ਬਾਰੀ ਹੋ ਰਹੀ ਹੈ, ਉੱਥੇ ਹੀ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਸਰਦੀ ਦਾ ਕਹਿਰ ਜਾਰੀ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਸੰਖਿਆ ਵੀ ਕਾਫੀ ਵੱਧ ਗਈ ਹੈ। ਹਸਪਤਾਲਾਂ ਦੇ ਵਿੱਚ ਜ਼ਿਆਦਾਤਰ ਮਰੀਜ਼ ਖਾਂਸੀ, ਗਲੇ ਖਰਾਬ, ਬੁਖਾਰ ਅਤੇ ਚਮੜੀ ਦੇ ਜ਼ਿਆਦਾ ਮਰੀਜ਼ ਆ ਰਹੇ ਨੇ। ਉੱਥੇ ਹੀ ਜਿਹੜੇ ਮਰੀਜ਼ ਦਾਖਲ ਹਨ, ਉਹਨਾਂ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਦਾਖਲ ਮਰੀਜ਼ਾਂ ਦੇ ਲਈ ਵਾਰਡ ਵਿੱਚ ਕੰਬਲ ਅਤੇ ਹੀਟਰ ਦਾ ਪ੍ਰਬੰਧ ਕੀਤਾ ਜਾ ਚੁੱਕਿਆ ਹੈ। ਉੱਥੇ ਹੀ ਗਰਮ ਪਾਣੀ ਦਾ ਵੀ ਪੂਰੇ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਹੋਇਆ ਹੈ। ਡਾਕਟਰਾਂ ਦੇ ਮੁਤਾਬਕ ਜੇਕਰ ਕੋਈ ਵੀ ਸਮੱਸਿਆ ਇਹਨਾਂ ਨੂੰ ਆਉਂਦੀ ਹੈ ਤਾਂ ਉਹ ਡਾਕਟਰਾਂ ਦੇ ਨਾਲ ਸੰਪਰਕ ਬਣਾ ਕੇ ਰੱਖਣ, ਕਿਉਂਕਿ ਬਜ਼ੁਰਗ ਅਤੇ ਬੱਚਿਆਂ ਨੂੰ ਪੂਰੇ ਕੱਪੜੇ ਪਹਿਨਾ ਕੇ ਰੱਖਣ, ਇਹ ਉਹਨਾਂ ਦਾ ਕਹਿਣਾ ਹੈ। ਅਤੇ ਉਹਨਾਂ ਨੇ ਇਹ ਵੀ ਸੁਨੇਹਾ ਦਿੱਤਾ ਹੈ ਕਿ ਜ਼ਰੂਰਤ ਪੈਣ ਤੇ ਹੀ ਬਾਹਰ ਨਿਕਲੋ, ਜ਼ਿਆਦਾ ਬਾਹਰ ਨਾ ਘੁੰਮੋ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਰੀਜ਼ਾਂ ਦੇ ਲਈ ਹੀਟਰ, ਕੰਬਲ ਅਤੇ ਹੋਰ ਲੋੜੀਂਦੀਆਂ ਵਸਤੂਆਂ ਦਾ ਸਰਕਾਰੀ ਹਸਪਤਾਲ ਦੇ ਵਿੱਚ ਇੰਤਜ਼ਾਮ ਕੀਤਾ ਗਿਆ ਹੈ। ਤੁਹਾਨੂੰ ਹਸਪਤਾਲ ਦੀਆਂ ਤਸਵੀਰਾਂ ਦਿਖਾ ਰਿਹਾ, ਮੋਗਾ ਦੇ ਸਰਕਾਰੀ ਹਸਪਤਾਲ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਖਿਰ ਤੁਹਾਡੇ ਇਲਾਕੇ ਦੇ ਵਿੱਚ ਸਰਕਾਰੀ ਹਸਪਤਾਲਾਂ ਦਾ ਕੀ ਹਾਲ ਹੈ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ। ਤਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਠੰਡ ਦਾ ਆਲਮ ਵਧਣ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਧੁੰਦ ਪੈ ਰਹੀ ਹੈ, ਲੋਕ ਸਰਦੀ ਦੇ ਚੱਲਦਿਆਂ, ਠੰਡ ਦੇ ਚੱਲਦਿਆਂ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਅਜਿਹੀਆਂ ਸਾਹਮਣੇ ਆ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਰੀਜ਼ ਆਪਣੀ ਵਾਰੀ ਦਾ ਵੀ ਇੰਤਜ਼ਾਰ ਕਰ ਰਹੇ ਨੇ, ਤਾਂ ਉਹ ਆਪਣਾ ਇਲਾਜ ਕਰਵਾ ਰਹੇ ਨੇ। ਇਸ ਪੂਰੀ ਖਬਰ ਨੂੰ ਲੈ ਕੇ, ਹਸਪਤਾਲ ਦੇ ਪ੍ਰਬੰਧ ਨੂੰ ਲੈ ਕੇ ਡਾਕਟਰ ਗਗਨਦੀਪ ਸਿੰਘ MD ਅਤੇ ਡਾਕਟਰ ਜਸਪ੍ਰੀਤ ਸਿੰਘ MD ਕੀ ਕਹਿ ਰਹੇ ਨੇ, ਇੱਕ ਵਾਰ ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਕਿਸ ਟਾਈਪ ਦੇ ਕੇਸਿਸ ਆਉਂਦੇ ਨੇ ਔਰ ਕੀ ਪਰਹੇਜ਼ ਕਰਨਾ ਚਾਹੀਦਾ ਹੈ?
ਕੁਛ ਚੀਜ਼ਾਂ ਜਿਹੜੀਆਂ ਇਨਫੈਕਸ਼ਨਸ ਹੈ ਜਾਂ ਜਿਹੜੀਆਂ ਐਗਜ਼ੀਮਾਸ ਵਗੈਰਾ ਉਹ ਸਰਦੀਆਂ 'ਚ ਵੱਧਦੇ ਹੈ, ਕਿਉਂਕਿ ਸਰਦੀਆਂ 'ਚ ਖੁਸ਼ਕ ਹਵਾਵਾਂ ਹੋਣ ਕਰਕੇ ਜਿਹੜੀ ਡਰਾਈਨੈਸ ਹੈ ਬਾਡੀ 'ਚ ਵੱਧਦੀ ਹੈ। ਉਹਦੇ ਨਾਲ ਨਾਲ eczema, psoriasis, seborrheic eczema, chilblains ਜਿਹਨੂੰ ਪਰਨੀਓਸਿਸ ਜਾਂ ਹੱਥਾਂ ਪੈਰਾਂ ਦੀ ਸੋਜ ਜਾਂ ਨੱਕ ਦੀ ਸੋਜ, ਕੰਨਾਂ ਦੀ ਸੋਜ ਇਹ ਜਾਂ ਹੱਥਾਂ 'ਤੇ ਜ਼ਖਮ ਹੋ ਜਾਂਦੇ ਆ ਸਰਦੀ ਦੇ ਕਾਰਨ, ਅਤੇ ਉਹਦੇ ਨਾਲ ਨਾਲ ਐਗਜ਼ੀਮਾ, ਜਿਵੇਂ ਐਟੋਪਿਕ ਐਗਜ਼ੀਮਾ ਵੀ ਥੋੜ੍ਹਾ ਇਨਕਰੀਜ਼ ਹੁੰਦਾ ਕਿਉਂਕਿ ਬੱਚੇ ਜਿਹੜੇ ਉਹ ਵੂਲਨ ਕਲੋਥਸ ਪਾਉਂਦੇ ਆ, ਤਾਂ ਉਹਦੇ ਨਾਲ ਵੀ ਡਰਾਈਨੈਸ ਵੱਧਦੀ ਹੈ ਅਤੇ ਜਿਹੜੇ ਐਗਜ਼ੀਮਾਜ਼ ਹੈ ਉਹ ਇਨਕਰੀਜ਼ ਹੁੰਦੇ ਆ। ਤਾਂ ਸਭ ਤੋਂ ਪਹਿਲਾਂ ਤਾਂ ਆਪਣੀ ਹਾਈਡਰੇਸ਼ਨ ਜਿਹੜੀ ਹੈ, ਸਕਿਨ ਦੀ ਮੋਇਸਚਰਾਈਜੇਸ਼ਨ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਪਾਣੀ ਜਿਹੜਾ ਆਪਾਂ ਬਿਲਕੁਲ ਸਰਦੀਆਂ 'ਚ ਛੱਡ ਦਿੰਦੇ ਹਾਂ, ਉਹ ਪਾਣੀ ਵੀ ਪੀਓ ਅਤੇ ਮੋਇਸਚਰਾਈਜ਼ ਕਰੋ ਆਪਣੀ ਸਕਿਨ ਨੂੰ, ਫੇਸ ਨੂੰ, ਚਾਹੇ ਨਾਰੀਅਲ ਦਾ ਤੇਲ ਹੀ ਲਗਾਓ, ਬਟ ਦੋ ਚਾਰ ਵਾਰ ਜ਼ਰੂਰ ਲਗਾਓ, ਕਿਉਂਕਿ ਕੱਪੜਿਆਂ ਨਾਲ ਵੀ ਜਿਹੜੀ ਡਰਾਈਨੈਸ ਆਉਂਦੀ ਹੈ ਅਤੇ ਖੁਸ਼ਕ ਹਵਾਵਾਂ ਜਿਹੜੀਆਂ ਚੱਲਦੀਆਂ ਉਹ ਵੀ ਡਰਾਈਨੈਸ ਕਰਦੀਆਂ। ਅਤੇ ਜਦੋਂ ਹੱਥਾਂ ਪੈਰਾਂ ਦੀ ਸੋਜ ਹੁੰਦੀ ਹੈ ਤਾਂ ਗਲਵਸ, ਮੋਟੇ ਲੈਦਰ ਵਾਲੇ ਗਲਵਸ ਅਤੇ ਮੋਟੀਆਂ ਸੋਕਸ ਜਿਹੜੀਆਂ ਪਾ ਕੇ ਰੱਖੋ ਹਮੇਸ਼ਾ ਅਤੇ ਗਰਮ ਰੱਖੋ ਹੱਥਾਂ ਪੈਰਾਂ ਨੂੰ, ਗਰਮ ਪਾਣੀ ਦੀ ਬੋਟਲ ਨਾਲ ਸੇਕ ਕਰੋ। ਅਗਰ ਕੁਛ ਜ਼ਿਆਦਾ ਸਿੰਪਟਮਸ ਇਨਕਰੀਜ਼ ਹੁੰਦੇ ਆ ਤਾਂ ਆਪਣੇ ਡਾਕਟਰ ਦੀ ਹੈਲਪ।
ਸਾਡੇ ਹਸਪਤਾਲ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਵਿੱਚ ਅਲੱਗ-ਅਲੱਗ ਪੇਸ਼ੈਂਟ ਹੈਗੇ ਆ, ਪਰ ਸਾਡੇ ਕੋਲ ਹਰ ਤਰ੍ਹਾਂ ਦਾ ਇੰਤਜ਼ਾਮ ਹੈ। ਪੇਸ਼ੈਂਟ ਇਨਡੋਰ ਸਾਡੇ ਕੰਪਲੀਟਲੀ ਕਲੋਜ਼ ਹੈ, ਖਿੜਕੀ ਦਰਵਾਜ਼ੇ ਬੰਦ ਹੈਗੇ ਆ। ਮਰੀਜ਼ਾਂ ਦੇ ਕੋਲ ਹੀਟਰ, ਕੰਬਲ, ਮੈਟਰਸ ਔਰ ਨਵੇਂ ਗੱਦੇ ਵਗੈਰਾ ਸਾਰਾ ਕੁਛ ਪ੍ਰਬੰਧ ਹੈ। ਮਰੀਜ਼ਾਂ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਜ਼ਿਆਦਾ ਵੱਧ ਰਹੀਆਂ ਜੀ?
ਜ਼ਿਆਦਾਤਰ ਮਰੀਜ਼ ਬੱਚੇ ਅਤੇ ਜੋ ਬਜ਼ੁਰਗ ਹੈਗੇ, ਉਹ ਠੰਡ ਨਾਲ ਜ਼ਿਆਦਾ ਪ੍ਰਭਾਵਿਤ ਹੋ ਰਹੇ ਹੈਗੇ ਆ। ਸਾਹ ਦੀਆਂ, ਨਜ਼ਲਾ, ਬੁਖਾਰ, ਜ਼ੁਕਾਮ, ਇਹਦੀਆਂ ਜ਼ਿਆਦਾ ਪ੍ਰੋਬਲਮ ਆ ਰਹੀਆਂ, ਜਿਹਨਾਂ ਨੂੰ ਅਸੀਂ OPD ਦੇ ਵਿੱਚ ਹੀ ਟਰੀਟ ਕਰ ਰਹੇ ਹਾਂ।
ਮੈਡੀਸਨ ਦੀ ਗੱਲ ਕੀਤੀ ਜਾਵੇ ਤਾਂ ਜੀ?
ਮੈਡੀਸਨ ਸਾਡੇ ਕੋਲ ਸਾਰੀਆਂ ਮੌਜੂਦ ਹਨ। ਸਕਿਨ ਦੀਆਂ ਮੈਡੀਸਨ, ਪੀਡੀਆਟ੍ਰਿਕਸ ਦੀਆਂ ਸਾਰੀਆਂ ਸਾਡੇ ਕੋਲ ਆਪਦੀਆਂ ਦਵਾਈਆਂ ਮੌਜੂਦ ਹਨ, ਜੋ ਅਸੀਂ ਮਰੀਜ਼ਾਂ ਨੂੰ ਆਪਦੇ ਹਸਪਤਾਲ ਦੀ ਡਿਸਪੈਂਸਰੀ ਦੇ ਵਿੱਚੋਂ ਹੀ ਦੇ ਰਹੇ ਹਾਂ। ਅਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਬੱਚੇ ਅਤੇ ਜੋ ਬਜ਼ੁਰਗ ਇਨਡੋਰ ਰਹਿਣ, ਗਰਮ ਕੱਪੜੇ, ਗਰਮ ਮੋਜੇ, ਦਸਤਾਨੇ, ਟੋਪੀ, ਅੰਦਰ ਵੀ ਗਰਮ ਵਾਰਮਰ ਪਾ ਕੇ ਰੱਖਣ ਅਤੇ ਜ਼ਿਆਦਾ ਜੇ ਜ਼ਰੂਰਤ ਤਾਂ ਹੀ ਬਾਹਰ ਨਿਕਲਣ, ਨਹੀਂ ਤਾਂ ਇਨਡੋਰ ਹੀ ਰਹਿਣ।